ਸਤਿ ਸ੍ਰੀ ਅਕਾਲ ਕਿਸਾਨ ਭਰਾਵਾਂ ਨੂੰ, Rajsandhu farming YouTube channel 'ਤੇ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ ਜੀ। ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਵੀਡੀਓ ਪਹਿਲੀ ਵਾਰੀ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਨਾਲ ਲੱਗੇ ਘੰਟੀ ਵਾਲੇ ਬਟਨ ਨੂੰ ਆਲ ਤੇ ਸੈੱਟ ਕਰ ਲਿਓ। ਕਿਸਾਨ ਵੀਰੋ, ਇਸੇ ਤਰ੍ਹਾਂ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨਾਂ ਤੁਹਾਡੇ ਤੱਕ ਪਹੁੰਚ ਜਾਣਗੀਆਂ ਜੀ ਸਭ ਤੋਂ ਪਹਿਲਾਂ। ਸੋ ਦੋਸਤੋ, ਅੱਜ ਆਪਾਂ ਲੈ ਕੇ ਆਏ ਹਾਂ ਜੀ HF ਦੇ ਵਿੱਚ ਇਹ ਵੈੜ। ਸੋ ਦੋਸਤੋ, ਏਰੀਆ ਪਿੰਡ ਜਿਹੜਾ ਹੈਗਾ ਗਾਜੀਪੁਰ, ਤਹਿਸੀਲ ਖੰਨਾ, ਦੋਰਾਹਾ, ਜਿਹੜਾ ਜ਼ਿਲ੍ਹਾ ਜੀ ਲੁਧਿਆਣਾ ਹੈਗਾ। ਨੰਬਰ 9463566766 ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਇਹ ਵੈੜ ਖਰੀਦ ਸਕਦੇ ਹੋ। ਕਿਸਾਨ ਵੀਰੋ, ਦੂਜਾ ਸੂਆ ਇਸ ਵਾਰ ਸੂਣ ਜਾ ਰਹੀ ਆ। ਤਕਰੀਬਨ 25 ਪਲੱਸ ਦੀ ਮਿਲਕ ਕਪੈਸਿਟੀ ਹੈਗੀ ਹੈ ਇਸ ਵੈੜ ਦੀ। ਮੁੱਲ ਦੋਸਤੋ ਜਿਹੜਾ ਹੈਗਾ 55,000 ਰੁਪਈਆ ਬਾਈ ਉਹਨਾਂ ਦੀ ਡਿਮਾਂਡ ਹੈ, ਮੌਕੇ ਤੇ ਮਾਣ ਤਾਣ ਜ਼ਰੂਰ ਕੀਤਾ ਜਾਵੇਗਾ। ਸੋ ਦੋਸਤੋ, ਬਹੁਤ ਵਧੀਆ ਚੰਗੇ ਲੇਵੇ ਵੱਲੋਂ ਬਿਲਕੁਲ ਸਾਫ਼ ਹੈਗੀ ਆ, ਚੰਗੀ ਧਾਰ ਦੀ ਹੈਗੀ ਆ। ਜਿਹੜੇ ਮੇਰੇ ਵੀਰ ਨੇ ਤਸੱਲੀ ਕਰਨੀ ਹੋਵੇ, ਮੌਕੇ ਤੇ ਪਹੁੰਚ ਕੇ ਥਾਂ ਟਿਕਾਣੇ ਤੇ ਆਪਣੀ ਤਸੱਲੀ ਕਰ ਸਕਦਾ ਹੈ। ਵੀਡੀਓ ਵੇਖਣ ਲਈ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ।